ਮਾਂ-ਪਿਓ ਆਪਣੇ ਪੁੱਤਰ ਨੂੰ ਪਾਲ-ਪੋਸ ਕੇ ਵੱਡਾ ਕਰਦੇ ਹਨ ਤਾਂ ਜੋ ਬੁਢਾਪੇ ਵਿੱਚ ਉਹ ਉਹਨਾਂ ਦਾ ਸਹਾਰਾ ਬਣ ਸਕੇ, ਪਰ ਜਦੋਂ ਬੁਢਾਪਾ ਆਉਂਦਾ ਹੈ ਤਾਂ ਮਾਂ-ਪਿਓ ਨੂੰ ਪੁੱਤਰ ਛੱਡ ਕੇ ਚਲਾ ਜਾਂਦਾ ਹੈ। ਇਹ ਬਿਆਨ ਕਰਦੇ ਹਨ ਇੱਕ ਬਜ਼ੁਰਗ ਜੋੜੇ ਦੇ ਹਾਲਾਤ, ਜੋ ਇਸ ਵੇਲੇ ਗੁਰਦਾਸਪੁਰ ਸ਼ਹਿਰ ਦੀ ਛੱਤੀ ਖੂਹੀ ਵਾਲੀ ਗਲੀ ਵਿੱਚ ਰਹਿੰਦਾ ਹੈ। 6 ਮਹੀਨੇ ਪਹਿਲਾਂ ਤੱਕ ਬਜ਼ੁਰਗ ਅਸ਼ੋਕ ਕੁਮਾਰ ਚੰਗਾ ਭਲਾ ਕੰਮ ਕਰਦਾ ਸੀ ਅਤੇ ਆਪਣੀ ਮਿਹਨਤ ਦੇ ਨਾਲ ਉਸਨੇ ਘਰ ਵੀ ਖਰੀਦਿਆ, ਪਰ ਹੁਣ ਦੋਨਾਂ ਨੂੰ ਬਿਮਾਰੀਆਂ ਨੇ ਘੇਰ ਲਿਆ। ਜੋ ਪੈਸਾ ਕਮਾਇਆ ਸੀ, ਉਹ ਦਵਾਈਆਂ ਦੇ ਉੱਪਰ ਖਰਚ ਹੋ ਗਿਆ। ਕੁਝ ਦਿਨ ਪਹਿਲਾਂ ਢਿੱਡ ਦੀ ਭੁੱਖ ਮਿਟਾਉਣ ਦੇ ਲਈ ਘਰ ਦਾ ਗੈਸ ਸਿਲੰਡਰ ਵੀ ਵੇਚ ਦਿੱਤਾ। ਇਕਲੌਤਾ ਪੁੱਤ 2 ਸਾਲ ਪਹਿਲਾਂ ਘਰੋਂ ਚਲਾ ਗਿਆ ਸੀ ਤੇ ਹੁਣ ਤੱਕ ਬੁੱਢੇ ਮਾਂ-ਪਿਓ ਦੀ ਸਾਰ ਨਹੀਂ ਲਈ। ਘਰ ਵੀ ਪੁਰਾਣਾ ਹੋ ਗਿਆ ਤੇ ਦੀਵਾਰਾਂ ਤੇ ਛੱਤ ਦੀਵਾਰਾਂ ਵਿੱਚ ਤਰੇੜਾਂ ਆ ਗਈਆਂ। ਦਵਾਈਆਂ ਜਾਂ ਇਲਾਜ ਤਾਂ ਦੂਰ, ਕਈ ਦਿਨ ਭੁੱਖੇ ਵੀ ਰਹਿਣਾ ਪੈਂਦਾ ਹੈ। ਉਮਰ ਪੂਰੀ ਨਾ ਹੋਣ ਕਾਰਨ ਪੈਨਸ਼ਨ ਵੀ ਨਹੀਂ ਲੱਗੀ। ਅਜਿਹੇ ਵਿੱਚ ਸਮਾਜ ਸੇਵੀ ਸੰਸਥਾਵਾਂ ਕੋਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ।
ਕੁਮਾਰ ਜੀ। ਮੈਂ ਆਪਣੇ ਪਹਿਲੇ ਰਿਕਸ਼ਾ ਚਲਾਉਂਦਾ ਸਾਂ। ਰਿਕਸ਼ਾ ਚਲਾਉਣ ਤੋਂ ਬਾਅਦ ਮੈਂ ਆਪਣੇ ਰੇਹੜੀ ਲਗਾਈ। ਮੇਰਾ ਘਰ ਦਾ ਸਰਕਲ ਬਹੁਤ ਸੋਹਣਾ ਚੱਲਿਆ। ਉੱਥੇ ਪੈਸਾ ਜੋੜ ਕੇ ਤੇ ਮੈਂ ਇਹ ਮਕਾਨ ਲਿਆ। ਮਕਾਨ ਲੈਣ ਦੇ ਨਾਲ ਆਪਣੇ ਘਰ ਦੇ ਵਿੱਚ ਅੱਜ ਤੋਂ 6-7 ਮਹੀਨੇ ਹੋ ਗਏ ਨਾ, ਮੇਰੀ ਲੱਤ ਵਿੱਚ ਜਲਦੀ ਦਰਦ ਸ਼ੁਰੂ ਹੋ ਗਈ ਹੈ ਤੇ ਇਸ ਕਰਕੇ ਮੈਂ ਕੰਮ ਨਹੀਂ ਕਰ ਰਿਹਾ। ਘਰ ਦੇ ਹਾਲਾਤ ਜਿਹੜੇ ਬਹੁਤ ਮਾੜੇ ਨੇ।
ਸਿਲੰਡਰ ਵਿੱਚ?
ਹਾਂਜੀ।
ਸਿਲੰਡਰ ਵੀ ਵੇਚਿਆ?
ਤੇ ਸਿਲੰਡਰ ਜਿਹੜਾ ਮੈਂ ਮਜਬੂਰ ਹੋ ਕੇ ਵੇਚਿਆ ਜੀ। ਹਾਂਜੀ।
ਕਿੰਨੇ ਬੱਚੇ ਹੈ?
ਬੱਚੇ ਮੇਰੇ ਦੋ ਲੜਕੀਆਂ, ਇੱਕ ਲੜਕਾ ਜੀ।
ਕੀ ਕਰਦੇ?
ਲੜਕੀ ਆਪਣੇ ਆਪਣੇ ਘਰ ਵਿਆਹੀਆਂ ਨੇ ਤੇ ਲੜਕਾ ਆ, ਉਹ ਤੁਹਾਨੂੰ 2 ਸਾਲ ਹੋ ਗਿਆ ਛੱਡ ਕੇ ਚਲ ਗਿਆ ਆ ਤੇ ਉਹ ਰਹਿੰਦਾ ਪਿਆ ਆ ਖੁਸਰ ਨਾਲ ਹੀ।
2 ਸਾਲ ਹੋ ਗਏ, ਲੜਕੇ ਨੇ ਤੁਹਾਡੀ ਸੁੱਧ ਨਹੀਂ ਲਈ?
ਨਹੀਂ ਦੇਖਿਆ ਜੀ।
ਜਰਾ ਵੀ ਨਹੀਂ ਲਈ?
ਹਾਂਜੀ।
ਹੁਣ ਕੀ ਮੰਗ ਕਰਦੇ ਹੋ? ਕਿਉਂਕਿ ਸਮਾਜ ਸੇਵੀ ਸੰਸਥਾਵਾਂ ਵੀ ਕਾਫੀ ਹੈ, ਰਾਸ਼ਨ ਰੂਸ਼ਨ ਪਾਉਂਦੀਆਂ ਲੋਕਾਂ ਦੇ ਘਰਾਂ ਵਿੱਚ। ਕਦੀ ਤੁਹਾਡੇ ਨਾਲ ਕਿਸੇ ਨੇ ਸੰਪਰਕ ਨਹੀਂ ਕੀਤਾ?
ਸਾਡੇ ਨਾਲ ਕਿਸੇ ਨੇ ਸੰਪਰਕ ਨਹੀਂ ਕੀਤਾ ਜੀ।
ਕੀ ਹਾਲਾਤ ਹੈ, ਕਿੱਦਾਂ ਗੁਜ਼ਾਰਾ ਚੱਲਦਾ?
ਗੱਲਾਂ ਤਾਂ ਇਹੋ ਹੀ ਆ ਵੀ ਜੇ ਕੋਈ ਕੁੜੀਆਂ ਦੇ ਦਿੰਦੀਆਂ, 150 ਦੇ ਦਿੰਦੀਆਂ, ਉਹਦਾ ਗੁਜ਼ਾਰਾ ਕਰਨੇ ਲਿਆ ਤੇ ਨਾ ਦੇਣ ਤੇ ਭੁੱਖੇ ਵੀ ਰਹਿੰਦੇ ਨੇ।
ਪੈਨਸ਼ਨ ਕਿਉਂ ਨਹੀਂ ਲੱਗੀ?
ਪੈਨਸ਼ਨ ਕਹਿੰਦੇ 65 ਸਾਲ ਤੋਂ ਲੱਗਣੀ ਆ ਤੇ ਬੰਦੇ 65 ਸਾਲ ਤੇ ਜਨਾਨੀ 60 ਸਾਲ।
ਕਿੰਨੀ ਉਮਰ ਤੁਹਾਡੀ?
60 ਸਾਲ ਹੋ ਗਏ ਨੇ।
ਮਾਤਾ ਦੇ ਕੀ ਹਾਲਾਤ ਹੈ ਮਾਤਾ ਦਾ?
ਮਾਤਾ ਦੇ ਹਾਲਾਤ ਵੀ ਜਿਹੜੇ ਬਹੁਤ ਮਾੜੇ ਨੇ ਜੀ। ਉਹਦਾ ਵੀ ਜਿਹੜਾ ਲੱਕ ਨਾ ਉਹ ਨਹੀਂ ਚੱਲਦਾ ਪਿਆ। ਇੱਕ ਅੱਖ 'ਚ ਦਰਦ ਪਿਆ, ਦੂਜੇ 'ਚ ਵੀ ਉਹ ਮਤਲਬ ਕਿ ਜਿਹੜੀ ਆ ਮਾੜਾ ਮਾੜਾ ਉਹਦੀ ਚਿੱਟਾ ਮੋਤੀਆ ਇੱਕ, ਇੱਕ 'ਚ ਕਾਲਾ ਮੋਤੀਆ, ਜਿਹੜਾ ਕਾਲਾ ਮੋਤੀਆ ਉਹਦੇ ਲੱਭਦਾ ਨਹੀਂ, ਅੱਖ ਬੰਦ ਹੋ ਗਈ ਇਹਨਾਂ ਦੀ। ਤੇ ਹਾਲਾਤ ਹੋਏ ਆ ਵੀ ਮਾੜਾ ਮੋਟਾ ਜਿਹੜਾ ਨੀਵਾਂ ਹੋ ਕੇ, ਲੱਕ ਨੀਵਾਂ ਕਰਕੇ ਤੇ ਮਾੜਾ ਮੋਟਾ ਕੋਈ ਘਰ ਦਾ ਸਰਕਲ ਜਾਂ ਭਾਂਡਾ ਭੂੰਡਾ ਕੋਈ ਮਾਂਜ ਲੈਂਦੀ ਆ, ਉੱਦਾਂ ਜਿਹੜਾ ਨਾ ਉਹ ਉੱਠ ਬਹਿ ਕੇ ਨਹੀਂ ਤੁਰ ਸਕਦੀ।
ਕੋਈ ਫੋਨ ਨੰਬਰ ਹੈ ਤੁਹਾਡਾ?
ਹਾਂਜੀ।
Phone number?
ਹਾਂਜੀ।
ਪ੍ਰੋਬਲਮ ਆ ਲੱਕ ਦੀ, ਜਿਹੜੀ ਮੇਰੀ ਹੱਡੀ ਸਿੱਧੀ ਇਹ ਨਹੀਂ ਹੁੰਦੀ, ਲੱਕ ਦੇ ਸਿੱਧਾ ਬਿਲਕੁਲ ਨਹੀਂ ਹੁੰਦਾ। ਉਧਰੋਂ ਲੱਕ ਦੀ ਤੇ ਉਧਰੋਂ ਅੱਖ ਦੀ।
ਅੱਖ 'ਚ ਕੀ ਪ੍ਰੋਬਲਮ?
ਅੱਖ ਦੇ ਇਹੀ ਚਿੱਟਾ ਮੋਤੀਆ ਤੇ ਇੱਕ ਚ ਕਾਲਾ।
ਲੱਭਦਾ ਨਹੀਂ ਹੈ?
ਨਾ, ਲੱਭਦਾ ਨਹੀਂ ਬਿਲਕੁਲ ਬੰਦ।
ਚੱਲ ਫਿਰ ਨਹੀਂ ਸਕਦੇ ਜਰਾ ਵੀ?
ਚੱਲ ਫਿਰ ਕਿਤੇ ਵੀ ਨਹੀਂ, ਮੈਂ ਬਾਹਰ ਜਾ ਹੀ ਨਹੀਂ ਸਕਦੀ ਤੇ ਬਿਲਕੁਲ ਬਾਹਰ ਜਾ ਨਹੀਂ ਸਕਦੀ।
ਮੁੰਡਾ ਕਿਉਂ ਗਿਆ ਸੀ?
ਮੁੰਡੇ ਨੂੰ ਅਸੀਂ ਕੋਈ ਗੱਲ ਹੀ ਨਹੀਂ ਕਹੀ, ਘਰ ਚੰਗਾ ਭਲਾ ਸੀ, ਇਹਨਾਂ ਨਾਲ ਹੀ ਬਾਬਿਆਂ ਨਾਲ ਹੀ ਜਾਣ ਲੱਗ ਪਏ ਤੇ ਇਹਨਾਂ ਨੇ ਐਟਮਾਂ ਖੁਸ਼ ਰਹਿਣ ਲੱਗ ਪਏ। ਅਸੀਂ ਕਿਹਾ ਕੋਈ ਹੱਥ ਦਾ ਕੰਮ ਸਿੱਖ, ਜਿਹਦੇ ਕੋਈ ਕੰਮ ਆਏਗਾ ਨਾ।
ਕਿੰਨੀ ਦੇਰ ਹੋ ਗਈ ਉਹਨੇ ਬਾਤ ਨਹੀਂ ਪੁੱਛੀ ਤੁਹਾਡੀ?
2 ਸਾਲ ਹੋ ਗਿਆ, ਬਿਲਕੁਲ ਉਹਨੇ ਬਾਤ ਹੀ ਨਹੀਂ ਪੁੱਛੀ ਸਾਡੀ। ਪੈਸਾ ਧੇਲਾ ਸਾਨੂੰ ਕੋਈ ਭੇਜਿਆ ਨਹੀਂ, ਨਾ ਹੀ ਸਾਡੀ ਖਬਰ ਲਈ ਉਹਨੇ।
ਹੁਣ ਦਵਾਈਆਂ ਦਵਾਈਆਂ ਕਿੱਦਾਂ ਚੱਲ ਰਹੀਆਂ ਤੁਹਾਡੀਆਂ?
ਦਵਾਈਆਂ ਦੁਈਆਂ ਕਿੰਨੀ ਦੇਰ ਲਈ ਨਹੀਂ ਅਸੀਂ ਦਵਾਈ। ਹਾਂ, ਦਵਾਈ ਤੁਸੀਂ ਤੇ ਭੇਜ ਸਕਦੇ, ਦੇ ਸਕਦੇ ਹੋ ਤੇ ਦੇ ਦਿਓ ਤੇ ਅਸੀਂ ਕਰ ਲਾਂਗੇ।
ਰਾਸ਼ਨ ਪਾਣੀ?
ਰਾਸ਼ਨ ਪਾਣੀ ਵੀ ਅਸੀਂ ਚੱਲ ਲੈਣ ਨੂੰ ਤਿਆਰ ਆ, ਹੁਣ ਕੀ ਕਰੀਏ ਫਿਰ ਮਜਬੂਰੀ ਨੂੰ। ਹਾਂ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ, ਵੈਸੇ ਸੋਨੂ ਕਹਿੰਦੇ ਆ, ਮੈਂ ਇਹਨਾਂ ਦਾ ਨਾਲ ਗੁਆਂਢੀ ਹਾਂ। ਇਹਨਾਂ ਦੇ ਹਾਲਾਤ ਇਦਾਂ ਦੇ ਆ, ਆਂਟੀ ਕੋਲ ਤੇ ਤੁਰਿਆ ਨਹੀਂ ਜਾਂਦਾ ਹੈਗਾ। ਮਾੜਾ ਮੋਟਾ ਕਰ ਸਕਦੇ ਆ, ਜ਼ਿਆਦਾ ਫਿਰ ਨਹੀਂ ਸਕਦੇ ਹੈਗੇ। ਅੱਖ 'ਚ ਮੋਤੀ ਹੈਗਾ ਤੇ ਅੰਕਲ ਬਜ਼ੁਰਗ ਹੈਗਾ, ਮੁੰਡਾ ਇਹਨਾਂ ਦਾ ਛੱਡ ਕੇ ਚੱਲ ਗਿਆ ਦਾ, ਖੁਸਰੇ ਨਾਲ ਵਿਆਹ ਕਰਾਏ ਦਾ ਉਹਨੇ। ਉਹ ਰਹਿੰਦਾ ਖੁਸਰਿਆਂ ਨਾਲ ਹੀ ਹੈ। ਘਰ ਘੱਟ ਵੱਧ ਹੀ ਆਉਂਦਾ, ਆਂਦਾ ਹੀ ਨਹੀਂ ਹੈਗਾ ਬਿਲਕੁਲ ਕਿ ਨਾ ਖਰਚਾ ਪਾਣੀ ਭੇਜਦਾ ਹੈਗਾ। ਇਹਨਾਂ ਦੇ ਹਾਲਾਤ ਹੁਣ ਇਦਾਂ ਦੇ ਹੋ ਗਏ ਦੇ ਆ ਕਿ ਮੰਗਣ ਦੇ ਆਦੀ ਹੋ ਗਏ ਦੇ ਵਿਚਾਰੇ, ਘਰ ਦੀਆਂ ਚੀਜ਼ਾਂ ਵੇਚਣ ਮਜਬੂਰ ਹੋ ਗਏ ਦੇ ਆ। ਇਸ ਕਰਕੇ ਇਹਨਾਂ ਨੂੰ ਮੈਂ ਸਰਕਾਰ ਵੱਲੋਂ ਮੈਂ ਕਹਿੰਦਾ, ਮਦਦ ਕਰਨਾ ਵੀ ਇਹਨਾਂ ਨੂੰ ਖਰਚਾ ਪਾਣੀ ਜਾਂ ਰਾਸ਼ਨ ਪਾਣੀ ਦਿੱਤਾ ਜਾਏ, ਮਾੜੀ ਮੋਟੀ ਹੈਲਪ ਕੀਤੀ ਜਾਏ ਇਹਨਾਂ ਦੀ।